ਮਨ ਮਰਜ਼ੀ ਦਾ ਖਾ ਲੈਂਦਾ ਏ। ਮਨ ਮਰਜ਼ੀ ਦਾ ਖਾ ਲੈਂਦਾ ਏ, ਮਨ ਮਰਜ਼ੀ ਦਾ ਖਾ ਲੈਂਦਾ ਏ, ਮਨ ਮਰਜ਼ੀ।
ਇੱਕ ਜਾਗਰੂਕਤਾ ਹੋਣਾ ਬਹੁਤ ਜ਼ਰੂਰੀ ਹੈ। ਮੈਂ ਜ਼ਿਆਦਾ ਨਾ ਸਮਾਂ ਲਵਾਂ। ਰਾਜੋ ਮਾਜਰੇ ਦੀ ਸਾਰੀ ਸੰਗਤ ਦਾ, ਜਿੰਨੀ ਵੀ ਸੰਗਤ ਨਗਰ ਕੀਰਤਨ ਦੇ ਨਾਲ ਆ ਰਹੀ ਹੈ, ਸਾਰੇ ਸਾਧਨਾਂ ਵਾਲਿਆਂ ਦਾ ਕੋਟੇ ਸੁਰਜੀਤਪੁਰੇ ਦੀ ਸੰਗਤ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਰਜੀਤਪੁਰੇ ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਜਿਨ੍ਹਾਂ ਨੇ ਨਾਲ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਹੈ। ਸੋ ਧੰਨ ਹੈ ਸਾਕਾ ਜੀ ਦੀਆ, ਸੀਸ ਦਿਓ ਪਰ ਸੁਣ ਦੀਆ। ਵਾਹ ਜਿਨ੍ਹਾਂ ਦੀ ਪਗੜੀ, ਸੁਰਜੀਤ ਬਾਂਹ ਨਾ ਛੋਡੀਏ, ਗੁਰੂ ਤੇਗ ਬਹਾਦਰ ਬੋਲਿਆ, ਧਰਮ ਤੇ ਧਰਮ ਨਾ ਛੋਡੀਏ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਹਿੰਦ ਦੀ ਚਾਦਰ ਬਣ ਕੇ ਹਿੰਦੂ ਕੌਮ ਦੀ ਰੱਖਿਆ ਦੇ ਹੋਣ। ਸਾਰੀਆਂ ਸੰਗਤਾਂ ਇਸੇ ਤਰ੍ਹਾਂ ਪ੍ਰੇਮ ਪਿਆਰ ਸੋਹ ਦਿੰਦੇ ਹੋਏ ਆਪਾਂ ਅਗਲੇ ਪੜਾਅ ਵੱਲ ਚਾਲੇ ਪਾਉਣੇ ਹਨ ਜੀ। ਸੋ ਰੁਕਣਾ ਨਹੀਂ, ਬਹੁਤਾ ਸਮਾਂ ਨਾ ਲਓ। ਅੱਗੇ ਲੰਮਾ ਸਫ਼ਰ ਹੈ, ਅੱਗੇ ਸ਼ਹਿਰ ਦੇ ਵਿੱਚ ਲੰਘਣਾ ਹੈ, ਟ੍ਰੈਫਿਕ ਹੋਊਗੀ, ਹੌਲੀ ਹੌਲੀ ਜਾਣਾ ਪਵੇਗਾ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਜੀ, ਟਾਈਮ ਨਾ ਲਾਓ, ਅੱਗੇ ਨੂੰ ਚਾਲੇ ਪਾਓ ਜੀ।
ਉਹ ਕਿਵੇਂ ਆ ਸੇਵਾਦਾਰ?
ਨਾ ਚੱਲੀਏ।
ਬਸ ਇੱਧਰ ਲੱਗੇ ਹੋਏ ਕੰਮ ਤੇ।
3 ਮਿੰਟਾਂ ਦੀ ਤਾਂ ਬਣੇ ਘੱਟ ਤੋਂ ਘੱਟ। ਸਾਫ਼ ਨਹੀਂ ਦਿਖਾਉਂਦਾ ਯਾਰ।
ਜਦ ਦਾ ਪਿਆਰ ਤੇਰੇ ਨਾਲ ਪਾਇਆ, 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 ਜਦ ਦਾ ਪਿਆਰ ਤੇਰੇ ਨਾਲ ਪਾਇਆ। ਦਾਤਾ ਆਪਣਾ।